ਸਰਸ਼ਿਕਾ ਤੁਸੀਂ ਦੇਖ ਰਹੇ ਹੋ ਅਖੰਡ ਲੋਕ ਤੇ ਗੱਲ ਕਰਾਂਗੇ ਰਖੜੀ ਦੇ ਤਿਹਾਣੂ ਲੈ ਕੇ ਭੈਣਾਂ ਦੇ ਵੱਲੋਂ ਆਪਣੇ ਭਰਾਵਾਂ ਦੇ ਗੁੱਟ ਦੇ ਉੱਤੇ ਰਖੜੀ ਸਜਾਈ ਜਾਂਦੀ ਹੈ ਉੱਥੇ ਹੀ ਜਿਨ੍ਹਾਂ ਦੇ ਭਰਾ ਵਿਦੇਸ਼ਾਂ ਦੇ ਵਿੱਚ ਰੋਜ਼ੀ ਰੋਟੀ ਕਮਾਉਣ ਗਏ ਹੋਏ ਨੇ ਹੁਣ ਉਹਨਾਂ ਦੇ ਵਾਸਤੇ ਭੈਣਾਂ ਦੇ ਵੱਲੋਂ ਰਖੜੀ ਤੋਂ ਪਹਿਲਾਂ ਹੀ ਵਿਦੇਸ਼ਾਂ ਦੇ ਵਿੱਚ ਰਖੜੀਆਂ ਭੇਜੀਆਂ ਜਾ ਰਹੀਆਂ ਨੇ ਜਿਹਦੇ ਚੱਲਦੇ ਅੰਮ੍ਰਿਤਸਰ ਤੋਂ ਤਸਵੀਰਾਂ ਸਮਾਈਆਂ ਪੋਸਟ ਆਫਿਸ ਦੇ ਬਾਹਰ ਆਪਣੇ ਭਰਾਵਾਂ ਦੇ ਵਾਸਤੇ ਰਖੜੀ ਜਿਹੜੇ ਕਿ ਕੋਰੀਅਰ ਕਰਨ ਆਈਆਂ ਨੇ ਤਾਂ ਉੱਥੇ ਹੀ ਇੱਕ ਆਫਰ ਵੀ ਦਿੱਤਾ ਜਾ ਰਿਹਾ ਕਿ ਹੁਣ ਇਹ ਆਪਣੇ ਭਰਾਵਾਂ ਨੂੰ ਮਠਾਈ ਵੀ ਭੇਜ ਸਕਦੇ ਨੇ ਆਓ ਦੇਖਦੇ ਹਾਂ ਗੁਰਪ੍ਰੀਤ ਸਿੰਘ ਜੀ ਮੈਂ ਛਾੜਾ ਪੋਸਟ ਆਫਿਸ ਦੇ ਵਿੱਚ ਕਾਰੀਅਰ ਕਰ ਰਿਹਾ ਹਾਂ ਤੇ ਮਾਰਕੀਟਿੰਗ ਐਗਜ਼ੀਕਿਊਟਿਵ ਐਜ਼ ਅ ਮੈਂ ਇੱਥੇ ਕਰਦਾ ਮੈਂ ਵਰਕ ਤੇ ਗੁਰਪ੍ਰੀਤ ਜੀ ਰਖੜੀ ਵਾਸਤੇ ਸਪੈਸ਼ਲ ਕੀ ਲੈ ਕੇ ਆਏ ਹੋ ਰਖੜੀ ਵਾਸਤੇ ਜੀ ਸਪੈਸ਼ਲ ਸਾਡੇ ਕੋਲ ਵਾਟਰ ਪ੍ਰੂਫ ਜਿਹੜੇ ਹੈਗੇ ਆ ਲਿਫਾਫੇ ਆਏ ਨੇ ਇੱਕ ਤੇ ਆਵਾ ਇਹ ਹੈਗਾ ਜੀ 15 ਰੁਪਏ ਦਾ ਤੇ ਇੱਕ ਬਾਕਸ ਇਹ ਹੈਗਾ 50 ਰੁਪਏ ਦਾ ਇੱਕ 20 ਰੁਪਏ ਵਾਲਾ ਵੀ ਲਫਾਫਾ ਹੈਗਾ ਵਾ ਉਹ ਹੁਣੇ ਅਜੇ ਖਤਮ ਹੋਇਆ ਵਾ ਮੰਗਵਾਇਆ ਵਾ ਪਿੱਛੋਂ ਸਟਾਕ ਚੋਂ ਤੇ ਆ ਜਾਏਗਾ ਤੇ ਬਾਕੀ ਹਰ ਸਾਲ ਦੀ ਤਰ੍ਹਾਂ ਜਿਵੇਂ ਰਖੜੀ ਦੇ ਵਿੱਚ ਭੈਣਾਂ ਨੂੰ ਸਹੂਲਤ ਪੂਰੀ ਡਾਕਖਾਨੇ ਤੋਂ ਮਿਲਦੀ ਆ ਤੇ ਕਈ ਸਾਲਾਂ ਤੋਂ ਜਦੋਂ ਤੋਂ ਸ਼ੁਰੂਆਤ ਹੋਈ ਹੈ ਡਾਕਖਾਨੇ ਦੀ ਉਦੋਂ ਤੋਂ ਹੀ ਇਹ ਸਹੂਲਤ ਮਿਲਦੀ ਆ ਰਹੀ ਹੈ ਹੁਣ ਜਿਉਂ-ਜਿਉਂ ਐਡਵਾਂਸਮੈਂਟ ਵਾਧੀ ਪਈ ਆ ਤੇ ਲਫਾਫੇ ਜਿਵੇਂ ਵਾਟਰਪਰੂਫ ਦੀ ਜਿਹੜੀ ਸੁਵਿਧਾ ਹੁਣ ਦਿੱਤੀ ਗਈ ਹੈ ਬਾਕਸ ਵੀ ਬਾਕਸ ਦੀ ਵੀ ਸੁਵਿਧਾ ਹੁਣ ਦਿੱਤੀ ਗਈ ਹੈ ਨਵੀਂ ਤੇ ਬੜਾ ਵਧੀਆ ਉਪਰਾਲਾ ਵਾ ਕਸਟਮਰ ਨੂੰ ਕੋਈ ਤਕਲੀਫ ਨਹੀਂ ਆ ਵਧੀਆ ਸਮਾਨ ਜਿਹੜਾ ਉਹਨਾਂ ਦੇ ਭਰਾਵਾਂ ਤੱਕ ਚਾਹੇ ਵਿਦੇਸ਼ਾਂ 'ਚ ਬੈਠੇ ਨੇ ਚਾਹੇ ਇਥੇ ਇੰਡੀਆ 'ਚ ਬੈਠੇ ਨੇ ਸਾਰਾ ਕੁਝ ਵਧੀਆ ਉਹਨਾਂ ਨੂੰ ਸਹੀ ਸਲਾਮਤ ਮਿਲਦਾ ਤੇ ਇਹ ਇਹਦੇ ਨਾਲ ਜਿਹੜਾ ਭਰਾ ਭੈਣ ਦਾ ਜਿਹੜਾ ਵਿਸ਼ਵਾਸ ਹੈ ਪਿਆਰ ਹੈ ਹੋਰ ਵੱਧਦਾ ਵਾ ਇਹ ਡਾਕਖਾਨਾ ਸਾਨੂੰ ਖੁਸ਼ੀ ਆ ਵੀ ਸਾਡੇ ਡਾਕਖਾਨਾ ਵਿੱਚ ਮਾਧਿਅਮ ਬਣਦਾ ਵਾ ਇੱਕ ਭੈਣ ਭਰਾ ਦੇ ਰਿਸ਼ਤੇ ਦੇ ਵਿੱਚ ਜਾਂ ਫਿਰ ਕੋਈ ਵੀ ਤਿਉਹਾਰ ਹੁੰਦਾ ਵਾ ਉਸ ਮਾਧਿਅਮ ਜਿਹੜਾ ਸਾਡਾ ਪੋਸਟ ਆਫਿਸ ਹੈ ਆ ਮਾਧਿਅਮ ਬਣਦਾ ਵਾ ਉਹਨਾਂ ਦੇ ਪਿਆਰ ਤੇ ਰਿਸ਼ਤੇ ਦੇ ਵਿੱਚ ਮੁਨਿਸਪਲ ਇੰਡੀਆ ਦੀ ਪੂਰੀ ਗੱਲ ਕਰੀਏ ਇੰਡੀਆ ਦੇ 50 ਹਰਥਾ ਜਿਹੜਾ ਡਾਕ ਪੂਰੇ ਇੰਡੀਆ ਦੇ ਵਿੱਚ ਜਿੱਥੇ ਵੀ ਪੋਸਟ ਆਫਿਸ ਹੈਗਾ ਵਾ ਉੱਥੇ ਹਰ ਜਗ੍ਹਾ ਇਹ ਸਹੂਲਤ ਹੈਗੀ ਆ ਬਾਕਸ ਚਾਹੇ ਛੋਟਾ ਹੈ ਚਾਹੇ ਵੱਡਾ ਚਾਹੇ ਹੈੱਡ ਆਫਿਸ ਹੈ ਚਾਹੇ ਸਬ ਆਫਿਸ ਹੈ ਹੈਨਾ ਉਹਦੇ ਵਿੱਚ ਹਰ ਜਗ੍ਹਾ ਇਹ ਬਾਕਸ ਤੇ ਇਹਦੀ ਅਵੇਲੇਬਿਲ ਤੇ ਕਸਟਮਰ ਨੂੰ ਕੋਈ ਵੀ ਪਰੇਸ਼ਾਨੀ ਨਹੀਂ ਆਉਂਦੀ ਤੇ ਕਿੰਨੇਗਾ ਰੱਖਣ ਤੋਂ ਪਹਿਲਾਂ ਕਿੰਨਾ ਚਿਰ ਟਾਈਮ ਹੋਏ ਇਹ ਸਰ ਇਸ ਤਰ੍ਹਾਂ ਆ ਕਿ ਜਿਨ੍ਹਾਂ ਨੇ ਤੇ ਫੋਰਨ ਦੇ ਵਿੱਚ ਭੇਜਣੀ ਹੁੰਦੀ ਆ ਉਹਨਾਂ ਨੂੰ ਉਹ ਤੇ ਮਹੀਨਾ ਪਹਿਲਾਂ ਤੋਂ ਸ਼ੁਰੂ ਕਰ ਦਿੰਦੇ ਨੇ ਕਿਉਂਕਿ ਕੁਝ ਟਾਈਮ ਪ੍ਰੋਸੈਸ ਹੁੰਦਾ ਵਾ ਫੋਰਨ ਭੇਜਣ ਦੇ ਵਿੱਚ ਇੱਥੋਂ ਵੀ ਜਾਂਦੀ ਆ ਕਸਟਮ ਚ ਰੁਕਦੀ ਆ ਉਧਰ ਦੀ ਕਸਟਮ ਚ ਰੁਕਦੀ ਆ ਫੋਰਨ ਦੀ ਤੇ ਤਾਂ ਕਰਕੇ ਉਹ ਮਹੀਨਾ ਪਹਿਲਾਂ ਤੋਂ ਸ਼ੁਰੂ ਕਰ ਦਿੰਦੇ ਨੇ ਇਹ ਮਹੀਨਾ ਸਵਾ ਮਹੀਨਾ ਰੌਣਕ ਇਦਾਂ ਹੀ ਲੱਗਦੀ ਆ ਤੇ ਕਸਟਮਰ ਜਿਹੜਾ ਉਹ ਵਿਸ਼ਵਾਸ ਨਾਲ ਆਉਂਦਾ ਵਾ ਜਿਹੜਾ ਕਿ ਡਾਕ ਖਾਨੇ ਦਾ ਸ਼ੁਰੂ ਤੋਂ ਆਪਣਾ ਬਰਕਰਾਰ ਰੱਖਿਆ ਹੋਇਆ ਵਾ ਲੋਕਾਂ ਦੇ ਪ੍ਰਤੀ ਤੇ بس ਇਹ ਕਿੰਨੇ ਕਿ ਰੋਜ਼ ਦੀ ਰਖੜੀ ਜਿਹੜੀ ਭੈਣਾ ਭੇਜੇ ਇਹ ਰਖੜੀ ਲਾ ਲੋ ਜੀ 2 250 300 400 ਇਹਦੀ ਕੋਈ ਲਿਮਟ ਨਹੀਂ ਹੈ ਜਿੱਦਾਂ ਜਿੱਦਾਂ ਰਸ਼ ਸਵੇਰ ਤੋਂ 9 ਵਜੇ ਤੋਂ ਲੈ ਕੇ ਸ਼ਾਮ ਤੱਕ ਰਹਿੰਦੇ ਰਹਿੰਦਾ ਤੇ ਕੋਈ ਪਰੇਸ਼ਾਨੀ ਨਹੀਂ ਆਉਂਦੀ ਸਟਾਫ ਦਾ ਪੂਰਾ ਕੋਆਪਰੇਟ ਹੈ ਕਸਟਮਰ ਵੀ ਪੂਰਾ ਕੋਆਪਰੇਟ ਕਰਦਾ ਭੈਣਾ ਵੀ ਪੂਰਾ ਕੋਆਪਰੇਟ ਕਰਦੀਆਂ ਨੇ ਤੇ ਕੋਈ ਮੁਸ਼ਕਲ ਨਹੀਂ ਆਉਂਦੀ ਵਜਨ ਦੀ ਗੱਲ ਕਰੀਏ ਲਿਫਾਫੇ ਕਿੰਨਾ ਕ ਭਾਰਾ ਹੁੰਦਾ ਜਾਂ ਬਾਕੀ ਵਜਨ ਦਾ ਸਰ ਕੋਈ ਨਹੀਂ ਹੈਗੀ ਲਿਮਟ ਉਹਦੇ ਜਿੰਨਾ ਵੱਧ ਤੋਂ ਵੱਧ ਜੋ ਭੈਣ ਦਾ ਪਿਆਰ ਹੈ ਜੋ ਕੁਝ ਪਾ ਕੇ ਭੇਜਣਾ ਉਹਨੇ ਆਪਣਾ ਭੇਜ ਸਕਦੀ ਹੈ ਵਜਨ ਦੀ ਕੋਈ ਲਿਮਟ ਨਹੀਂ ਤੇ ਰਖੜੀ ਦੇ ਆਰਾਮ ਨਾਲ ਭੇਜ ਸਕਦੇ ਕੋਈ ਉਹਦੀ ਲਿਮਟ ਨਹੀਂ ਹੈਗੀ ਮਤਲਬ ਵਜਨ ਦੀ ਕੋਈ ਉਹ ਨਹੀਂ ਹੈਗੀ ਜਿੱਥੇ ਪਹਿਲਾਂ ਲਿਖਾਵੇ ਕਿ ਰਖੜੀ ਜਾਂਦੀ ਸੀ ਉਹ ਮਠਾਈ ਵੀ ਜਾਂਦੀ ਆ ਕਿ ਲੱਗਦਾ ਹਾਂ ਜੀ ਉਹ ਡਰਾਈ ਕੁਝ ਮਤਲਬ ਰੈਸਟ੍ਰਿਕਸ਼ਨਸ ਹੈਗੀਆਂ ਨੇ ਫੋਰਨ ਜਦੋਂ ਕਸਟਮ ਚ ਜਾਂਦੀਆਂ ਨੇ ਵੀ ਕੋਈ ਚੀਜ਼ਾਂ ਅਸੀਂ ਭੇਜ ਨਹੀਂ ਸਕਦੇ ਉਹ ਚੀਜ਼ਾਂ ਆਪਾਂ ਕਸਟਮਰ ਨੂੰ ਬਖੂਬੀ ਦੱਸ ਦੇ ਦੀਆਂ ਵਾ ਵੀ ਆ ਚੀਜ਼ ਲਿਕਵਿਡ ਜੀ ਜਿਹਨਾਂ ਕੋਈ ਭੇਜੇ ਜਾਂ ਫਿਰ ਕੋਈ ਲੀਕ ਹੋਣ ਵਾਲੀ ਜਿਵੇਂ ਆਚਾਰ ਹੋ ਗਿਆ ਜਾਂ ਕੁਝ ਰਸਮੀ ਚੀਜ਼ ਕੋਈ ਮਿੱਠੀ ਉਹ ਨਾ ਭੇਜੀ ਜਾਵੇ ਡਰਾਈ ਚੀਜ਼ ਤੁਸੀਂ ਆਪਣੀ ਮਠਿਆਈ ਕੋ ਡਰਾਈ ਫਰੂਟ ਕੁਝ ਏਦਾਂ ਤੁਸੀਂ ਭੇਜ ਸਕਦੇ ਹੋ ਜਿਹਦੇ ਨਾਲ ਦੂਜੀ ਚੀਜ਼ ਦੂਜੀ ਡਾ ਖਰਾਬ ਨਾ ਹੋਵੇ ਉਹ ਚੀਜ਼ਾਂ ਵਾਸਤੇ ਆਪਾਂ ਇਹਨਾਂ ਨੂੰ ਅਲਾਉ ਕਰ ਦਿੰਦੇ ਹਾਂ ਤਾਂ ਉਹ ਚੀਜ਼ਾਂ ਭੇਜ ਦਿੰਦੇ ਕੋਈ ਮੁਸ਼ਕਲ ਨਹੀਂ ਇਹ ਤੇ ਸਰ ਜਦੋਂ ਤੱਕ ਰਖੜੀ ਹੈਗੀ ਉਦੋਂ ਤੱਕ ਭੇਜਣ ਨੂੰ ਕੋਈ ਮੁਸ਼ਕਲ ਨਹੀਂ ਹਰ ਸਾਲ ਇਸ ਤਰ੍ਹਾਂ ਹੀ ਚੱਲਦਾ ਵਾ ਹਰ ਸਾਲ ਏਦਾਂ ਹੀ ਜੋ ਵੀ ਵਧੀਆ ਕਿ ਨਾਲ ਜਾਓਗੇ ਭੈਣਾ ਨੂੰ ਫਾਟ ਕਿੱਦਾਂ ਨੂੰ ਨਹੀਂ ਪਤਾ ਚੀ ਭੈਣਾ ਨੂੰ ਇਹੋ ਸੁਨੇਹਾ ਦੇਣਾ ਚਾਹੁੰਗਾ ਵੀ ਤੁਹਾਡੇ ਹਰ ਡਾਕ ਹਨਾ ਹਰ ਜਗ੍ਹਾ ਉਪਲਬਧ ਹੈਗਾ ਵਾ ਹਰ ਏਰੀਆ ਚ ਉਪਲਬਧ ਹੈ ਤੇ ਵੱਧ ਤੋਂ ਵੱਧ ਭੈਣਾ ਹੋਣ ਤੇ ਆਪਣਾ ਇਥੋਂ ਲਾਭ ਲੈਣ ਇਸ ਸੁਵਿਧਾ ਦਾ ਤੇ ਲਫਾਫੇ ਵੀ ਉਹਨਾਂ ਵਾਸਤੇ ਅਵੇਲੇਬਲ ਹਨ ਨੂੰ ਕਿਤੋਂ ਲੈਣ ਦੀ ਲੋੜ ਨਹੀਂ ਆ ਨਾਲੇ ਇਹਦੇ ਤੇ ਵੇਖੋ ਰਖੜੀ ਦਾ ਬੜਾ ਵਧੀਆ ਬਣਾਇਆ ਹੋਇਆ ਵਾ ਜੇ ਕੱਲ ਨੂੰ ਫੋਰਨ ਵੀ ਜਾਣੀ ਆ ਕਸਟਮ ਜਿੱਥੋਂ ਵੀ ਹੋ ਕੇ ਜਾਂਦੇ ਹੁਣ ਪਤਾ ਹੁੰਦਾ ਵੀ ਇਹਦੇ ਵਿੱਚ ਰਖੜੀ ਹੈ ਉਹ ਚੀਜ਼ ਤੇ ਨਾਲੇ ਇੱਕ ਜਦੋਂ ਭਰਾ ਨੂੰ ਮਿਲਦੀ ਹੈ ਉਹਨੂੰ ਵੇਖ ਕੇ ਉਹ ਖੁਸ਼ੀ ਵੱਖਰੀ ਮਿਲਦੀ ਹੈ ਇਸ ਚੀਜ਼ ਨਾਲ ਪਿੰਕ ਲਫਾਫੇ ਵਿੱਚ ਰਹਿ ਜਾਂਦਾ ਪਿੰਕ ਜੀ ਇਹ ਖੁਸ਼ੀ ਦਾ ਪ੍ਰਤੀਕ ਹੈ ਜੀ ਤੇ ਭਰਾ ਭੈਣ ਦੇ ਜਿਹੜਾ ਪਿਆਰ ਹੈ ਉਹਦਾ ਪ੍ਰਤੀਕ ਹੈ ਤੇ ਇਹ ਚਾਹ ਤਾ ਕਰਕੇ ਇਹ ਰੰਗ ਚੁਣਿਆ ਗਿਆ ਹੈ ਸਨਾਜੀ ਦੇਵਰਾਜ ਦਾ ਖਾਣਾ ਸ਼ਿਆਟਾ ਤੇ ਰਖੜੀ ਤੇ ਹੱਤ ਦੀ ਸਪੈਸ਼ਲ ਲੈ ਕੇ ਆਏ ਜੀ ਰਖੜੀ ਦੇ ਤਿਉਹਾਰ ਦੇ ਵਿੱਚ ਅਸੀਂ ਸਪੈਸ਼ਲ ਉਹਨਾਂ ਵਾਸਤੇ ਆਪਣੀਆਂ ਭੈਣਾਂ ਜਿਹੜੀਆਂ ਉਹਨਾਂ ਵਾਸਤੇ ਲਿਫਾਫੇ ਤੇ ਆਪਣਾ ਬਾਕਸ ਪਾਰਸਲ ਵਾਸਤੇ ਲੈਂਦੇ ਆ ਇਹ ਵਾਟਰ ਪ੍ਰੂਫ ਨੇ ਇਹ ਇਹਨਾਂ ਦੇ ਵਿੱਚ ਕੋਈ ਮਤਲਬ ਕੋਚੀ ਨਿਕਲ ਨਹੀਂ ਸਕਦੀ ਜਾਂ ਕੋਈ ਵੀ ਡੈਮੇਜ ਨਹੀਂ ਕੋਈ ਚੀਜ਼ ਹੋ ਸਕਦੀ ਇਹਨੂੰ ਪ੍ਰੈਫਰੈਂਸ ਦੇ ਤੌਰ ਤੇ ਅਸੀਂ ਵੰਡਦੇ ਆ ਤੇ ਪ੍ਰੈਫਰੈਂਸ ਦੇ ਤੌਰ ਤੇ ਬੁੱਕ ਕਰ ਰਹੇ ਆ ਸਾਡਾ ਸਾਰਾ ਫੀ ਜਿਹੜਾ ਮਹਿਕਮਾ ਹੈਗਾ ਕਰਮਚਾਰੀ ਉਹ ਇਸ ਕੰਮ ਦੇ ਵਿੱਚ ਤਨ ਨਾਲ ਕੰਮ ਕਰ ਰਿਹਾ ਤੇ ਡਿਪਾਰਟਮੈਂਟ ਨੂੰ ਵੱਧ ਤੋਂ ਵੱਧ ਰੈਵਨਿਊ ਦੇ ਰਿਹਾ ਤੇ ਸਾਡਾ ਰੈਵਨਿਊ ਇਸ ਵੇਲੇ ਸਭ ਤੋਂ ਟੋਪ ਤੇ ਜਾ ਰਿਹਾ ਹੈ ਕੋਰੀਅਰ ਕੰਪਨੀ ਜਿਹੜੀ ਹੈ ਉਹਨੂੰ ਅਸੀਂ ਕੋਈ ਮਤਲਬ ਸਾਡੇ ਤੋਂ ਹੀ ਨਿਕਲਿਆ ਪਰ ਕੋਰੀਅਰ ਨੂੰ ਕੋਈ ਅਸੀਂ ਪ੍ਰੈਫਰੈਂਸ ਨਹੀਂ ਦੇ ਰਹੇ ਕੋਰੀਅਰ ਤੋਂ ਇਲਾਵਾ ਸਾਡਾ ਡਿਪਾਰਟਮੈਂਟ ਹੀ ਤੇ ਪਬਲਿਕ ਇਹਨੂੰ ਜ਼ਿਆਦਾ ਪ੍ਰੈਫਰੈਂਸ ਦਿੰਦੀ ਹੈ ਕਿਉਂਕਿ ਇਹ ਇੱਕ ਸਮੂਥ ਹੈ ਇਹ ਤੇ ਵਿਸ਼ਵਾਸ ਹੈ ਤੇ ਇਹ ਇੱਕ ਸਾਡੀ ਮਤਲਬ ਕਸਟਮਰ ਨੂੰ ਜਾਂ ਲੈਣ ਦੇ ਨੂੰ ਔਰੇ ਸਤਾਨ ਤੇ ਪੁੱਜਣ ਦੀ ਟਾਈਮ ਨਾਲ ਸੋ ਰਖੜੀ ਦੇ ਤਿਹਾਰ ਨੂੰ ਮੁੱਖ ਰੱਖਦੇ ਹੋਏ ਜਿੱਥੇ ਭੈਣਾਂ ਆਪਣੇ ਭਰਾਵਾਂ ਦੀ ਗੁੱਟ ਦੇ ਉੱਤੇ ਰਖੜੀ ਬੰਨ੍ਹਦੀਆਂ ਤਾਂ ਹੁਣ ਵਿਦੇਸ਼ਾਂ ਦੇ ਵਿੱਚ ਵੀ ਇਹਨਾਂ ਦੇ ਭਰਾਵਾਂ ਦੇ ਗੁੱਟ ਦੇ ਉੱਤੇ ਰਖੜੀਆਂ ਸਜਣੀਆਂ ਬਿਊਰੋ ਰਿਪੋਰਟ ਅਖੰਡ ਲੋਕ